ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਸਾਰੀਆਂ ਦੇ ਮਗਰ ਹੀ ਚੰਗੀਆਂ ਵੱਛੀਆਂ ਵਾ, ਚੰਗੇ ਟੀਕੇ ਵਾਲੀਆਂ ਵੱਛੀਆਂ ਵਾ ਜਿਹੜੀਆਂ ਸਾਰੀਆਂ ਦੇ ਮਗਰ। ਆਹ ਦੇਖ ਸਕਦੇ ਜੀ, ਅੱਜ ਗੱਭਣ ਕੋਈ ਵੀ ਨਹੀਂ ਆ ਤੇ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹਰਪ੍ਰੀਤ ਜੀ?
ਹੋਰ ਵੀਰ ਜੀ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦੇ ਜੀ।
ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਇੱਕ ਬੰਨੇ ਲੋਪੋਕੇ ਤੇ ਇੱਕ ਬੰਨੇ ਚੋਗਾਵਾਂ।
ਠੀਕ ਆ।
ਚੋਗਾਵਾਂ ਦੀ ਬੈਕ ਸਾਈਡ ਆਪਣਾ ਪਿੰਡ ਠੱਠਾ ਜੀ। ਤੇ ਮੋਬਾਈਲ ਨੰਬਰ ਅਠਾਨਵੇਂ ਪੰਜ ਚੁਰੰਜਾ ਤੇ ਚੁਰਾਸੀ ਦੋ ਛਿਆਸੀ ਤੇ ਅਠਾਨਵੇਂ ਪੰਜ ਪੰਜਾਹ ਤੇ ਚੁਰਾਸੀ ਦੋ ਸੌ ਨੱਬੇ।
ਮੋਬਾਈਲ ਨੰਬਰ? ਠੀਕ ਆ।
ਹਾਂਜੀ, ਸਾਰੀਆਂ ਸੂਈਆਂ ਜੀ।
ਅੱਜ ਸਾਰੀਆਂ ਸੂਈਆਂ, ਅੱਜ ਗੱਭਣ ਕੋਈ ਨਹੀਂ? ਠੀਕ ਆ।
ਅੱਜ ਮਈਆਂ ਵੀ ਦੇ ਦੇਣੀਆਂ ਗਾਵਾਂ ਦੇ ਭਾਈ।
ਅੱਛਾ, ਵੀਡੀਓ ਕੋਈ ਵੇਖੇ ਪੂਰੀ ਹੈ ਨਾ?
ਹਾਂ ਤਾਂ ਹਾਂਜੀ ਹਾਂਜੀ, ਤੇ ਗਾਵਾਂ ਚੰਗੀਆਂ ਸੁਥਰੀਆਂ, ਸਾਰੀਆਂ ਵੱਡੀਆਂ ਗਾਵਾਂ।
ਠੀਕ ਹੈ। ਤੇ ਸਾਰੀਆਂ ਵੱਛੀਆਂ ਵਾਲੀਆਂ।
ਹਾਂ
ਤੇ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂ,
ਚੰਗੀ ਖੂਬਸੂਰਤ ਗਾਂ ਆ ਇਹ ਵੀ।
ਚਾਰ ਦਿਨ ਦੀ ਸੂਈ ਹੋਈ ਆ, ਮਗਰ ਵੱਛੀ ਵੇਖੋ ਕਿੱਡੀ ਪਿਆਰੀ ਆ ਜਿਹਦੇ ਨਾੜੂ।
ਅੱਛਾ, ਮਗਰ ਵੱਛੀ ਬੜੇ ਕਮਾਲ ਦੀ ਆ, ਚੰਗੇ ਟੀਕੇ ਦੀ ਵੱਛੀ ਆ। ਵੱਛੀ ਦੀ ਹਾਈਟ ਲੈਂਥ ਤਾਂ ਹੁਣ ਤੋਂ ਹੀ ਬੜੀ ਚੰਗੀ ਆ।
ਜੇ ਕੋਈ ਵੀਰ ਲੈ ਜਾਏਗਾ ਨਾ, ਦੋ ਮਹੀਨੇ ਵੱਛੀ ਦੁੱਧ ਪਿਆ ਕੇ ਦਸ ਹਜ਼ਾਰ ਦੀ ਵੱਛੀ ਦੇ ਦੇ।
ਹਾਂਜੀ। ਅੱਛਾ, ਇਹ ਆ ਚਲੋ ਹੁਣ ਵੀ ਭਾਵੇਂ ਕਿਸੇ ਨੇ ਦੇਣੀ ਹੋਵੇ ਤੇ ਹੁਣ ਵੀ ਵੱਛੀ ਚੰਗੇ ਰੁਪਈਆਂ ਦੀ ਆ।
ਹਾਂ ਹਾਂ, ਪਰ ਹਾਂਜੀ ਹਾਂਜੀ, ਵੱਛੀ ਬਹੁਤ।
ਇਹ ਆ ਵੀ ਇਹੋ ਜਿਹੀਆਂ ਵੱਛੀਆਂ ਜਿਹੜੀਆਂ ਵਾ ਘੱਟ ਜਿਹੜੀਆਂ ਵਾ ਆਉਂਦੀਆਂ ਵਾ, ਇਹ ਕਿ ਤਿਆਰ ਕਰਨ ਵਾਲਾ ਕੋਈ ਵੀਰ ਖੜੇ ਜਿਹਨੇ ਆਪਣੀ ਬਰੀਡ ਤਿਆਰ ਕਰਨੀ ਆ।
ਹਾਂਜੀ ਹਾਂਜੀ,
ਆਹ ਦੇਖ ਸਕਦੇ, ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ।
ਨਿੱਕੀ ਜਿਹੀ ਬੂਥੀ ਹੈ, ਵੇਖੋ ਨਿੱਕੇ ਨਿੱਕੇ ਕੰਨ,
ਹਾਈਟ ਲੈਂਥ ਵੱਛੀ ਦੀ ਜਿਹੜੀ ਬੜੇ ਕਮਾਲ ਦੀ ਆ। ਜਿੰਨਾ ਇਹਨਾਂ ਦੋਹਾਂ ਵੱਛੀਆਂ ਦਾ ਵਜਨ ਹੁੰਦਾ, ਇਹਦੀ ਇਕੱਲੀ ਦਾ ਹੀ ਆ।
ਤੇ ਗਾਂ ਵੀ ਚੰਗੀ ਜੇ। ਇਹ ਤਾਂ ਗਾਂ ਦਾ ਕੱਦ ਵੇਖੋ ਜਿਹਦੇ ਬਰਾਬਰ ਆਉਣ ਤੇ
ਤੇ ਬਾਕੀ ਗਾਂ ਵੀ ਪੂਰੀ ਵੱਡੀ ਆ। ਬਾਕੀ ਇਹ ਆ ਵੀ ਚੰਗ।
ਗਾਂ। ਹਰਪ੍ਰੀਤ ਦੀ ਗਾਂ ਦੁੱਧ ਭਰਦੀ ਰਹੀ ਤੀਹ ਬੱਤੀ ਕਿਲੋ।
ਅੱਛਾ,
ਹਾਂ, ਐ ਮੌਕਾ ਚਾਰ ਦਿਨ ਦੇ ਥੱਲੇ ਸੂਈ ਦੇ ਹੈਗਾ ਜੇ ਅਠਾਰਾਂ ਉੱਨੀ ਕਿਲੋ ਬੌਲਾ ਜੀ, ਬੌਲਾ ਹੀ ਆ ਜੇ।
ਅਜੇ ਬੋਲਾ ਹੀ ਆ ਹਨਾ? ਠੀਕ ਹੈ। ਅਜੇ ਆਹ ਦੇਖ ਸਕਦੇ ਹਵਾਨੇ ਤੇ ਅਜੇ ਉਤਰਾ ਹੀ ਉਨੀ ਇੱਕੀ ਭਲਾ ਵੀ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ।
ਹਾਂਜੀ, ਥਣ ਵੇਖੋ ਕਿੱਡਾ ਕਮਾਲ ਦਾ ਲੱਗਾ। ਅਰੇ ਸਾਰੀ ਲਿਬੜੀ ਲਿਬੜੀ ਉਤਰਾ ਵੀ ਨਵਾਈ ਨੂੰ ਹੀ ਹੋਣੀ ਅਜੇ ਤੇ ਗਾਂ।
ਮਿਲਕ ਮੈਨੂੰ ਵੀ ਚੰਗੀ ਮੋਟੀ ਲੱਗੀ ਆ।
ਹਾਂਜੀ,
ਤੋਰੋ ਹਾਂ ਇੱਕ ਵਾਰੀ। ਬਾਕੀ ਪੂਰੀ ਵੱਡੀਆਂ ਗਾਵਾਂ 'ਚ ਆ। ਇਹ ਆ ਵੀ ਚਲੋ ਅਜੇ ਆਈ ਵੀ ਆ, ਥੋੜਾ ਚਿਰ ਹੋਇਆ ਵਾ ਤੇ ਇੱਕ ਤਾਜੀ ਸੂਈ ਹੋਣ ਕਰਕੇ ਜੇ ਨਵਾਈ ਨੂੰ ਹੋਈ ਵੀ ਨਹੀਂ।
ਤੇ ਚਾਲ ਵੇਖੋ ਕਿਸ ਤਰ੍ਹਾਂ ਤੁਰਦੀ। ਚੋਣ ਚਾਲ ਬਹੁਤ ਸੁਥਰੀ ਹੈ ਜੀ।
ਹਾਂਜੀ, ਠੀਕ ਹੈ ਜੀ।
ਆਪਣੀ ਚੋਣ ਵੱਲੋਂ ਨੂੰ ਕੋਈ ਟੈਨਸ਼ਨ ਆ, ਜਿਹੜੀ ਮੋਟੀ ਧਾਰ ਪੋਲੀ ਆ।
ਤੇ ਮੁੱਲ ਇਹਦਾ
ਮੁੱਲ ਇਹਦਾ ਵੀਡੀਓ ਕਰ ਦਾਂਗੇ, ਫੋਨ ਲਾ ਲੈ ਵੀਰ।
ਕੋਈ ਫੋਨ ਲਾ ਲੇ ਹਨਾ, ਤੇ ਆਪੇ ਫਿਰ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਹਾਂ, ਦੇਖ ਸਕਦੇ। ਬਾਕੀ ਦੂਸਰੇ ਪਾਸੇ ਤੋਂ ਮੈਂ ਤੁਹਾਨੂੰ ਤੁਹਾਨੂੰ ਦਿਖਾ ਦਈਏ। ਹਾਂ, ਦੇਖ ਸਕਦੇ ਜੀ, ਚੰਗਾ ਕਮਾਲ ਦਾ ਥਣ ਆ।
ਰਾਜੀ ਪਲੀ ਆ ਮੈਂ।
ਮਿਲਕ ਵੇਨ ਵੀ ਦੇਖ ਸਕਦੇ, ਚੰਗੀ ਮੋਟੀ ਲੱਗੀ ਆ, ਚੰਗੀ ਰਾਜੀ ਯਾਤਰਾ। ਇਹ ਆ ਵੀ ਚਲੋ ਇੱਕ ਟਾਈਮ ਸਵੇਰੇ ਸਵੇਰ ਦਾ ਇੱਕ ਥੋੜੀ ਲੱਪੇ 'ਚ ਵੀ ਆ, ਕਿਉਂਕਿ ਬੱਚਾ ਜਿਹੜਾ ਕਾਫੀ ਤਗੜਾ ਦਿੱਤਾ ਇਹਨੇ।
ਹਾਂਜੀ
ਆਪ ਵੀ ਚਲੋ ਗਾਂ ਵੱਡੀ ਆ ਤੇ ਹੈ ਸਿੱਧੀ ਯਾਤਰਾ। ਇਹ ਵੀ ਸੂਈ ਸਵਾਈ ਆ ਤੇ ਵੱਛੀ ਇਹਦੇ ਮਗਰ ਵੀ ਬੜੀ ਕਮਾਲ ਦੀ ਆ।
ਹਾਂਜੀ। ਦੂਸਰਾ ਸੂਆ ਵੈੜ ਸੂਈ ਜੇ, ਉਹ ਵੱਛੀ ਜੇ, ਦਸ ਕੁ ਦਿਨ ਦੀ ਸੂਈ ਹੋਣੀ ਜੇ।
ਅੱਛਾ, ਆਹ ਵਾਲੀ ਵੱਛੀ ਜੇ ਇਹਦੇ ਮਗਰ, ਇਹਦੇ ਮਗਰ ਵੀ ਸੋਹਣੀ ਵੱਛੀ ਆ।
ਹਾਂਜੀ ਹਾਂਜੀ।
ਠੀਕ ਆ, ਇਹਨਾਂ ਵੀ ਕਿਸੇ ਵੀਰ ਨੇ ਚੰਗਾ ਹੀ ਭਰਾਇਆ ਵਾ। ਤੇ ਇਹਦੇ ਕੋਲ ਦੁੱਧ?
ਗਿਆਰਾਂ ਲੀਟਰ ਐ ਮੁੱਕਾ ਦੁੱਧ ਜੇ, ਕਿਉਂ ਗਰਮੀ ਗਰਮੀ ਆ ਤੇ ਜ਼ਿਆਦਾ ਵੰਡ ਬੜੇ ਮੈਂ ਨਹੀਂ ਅਜੇ ਹਰਪ੍ਰੀਤ ਜੀ ਪਾਇਆ ਜਾਂਦੇ ਆ, ਠੀਕ ਹੈ ਨਾ।
ਅੱਛਾ, ਹਾਂਜੀ
ਤੇ ਜਦੋਂ ਮੈਲਾ ਮੂਲਾ ਮਾਰ ਕੇ ਬੱਚੀ ਜਿਹੜੀ ਸੋਲਾਂ ਸਤਾਰਾਂ ਕਿਲੋ ਦੁੱਧ ਭਰੀ, ਜਾਤ ਨਸਲ ਦੀ ਹੈ ਵੇਖੋ। ਤੇ ਠੰਡੀ ਧੀਰੀ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ ਥੱਲੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਕੋਈ ਵੰਗਾ ਨਹੀਂ ਜੀ।
ਕੋਈ ਵੰਗਾ ਨਹੀਂ, ਐਦਾਂ ਹੀ।
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ। ਠੀਕ ਹੈ,
ਆ ਵੇਖੋ, ਜਿੱਧਰਲੀ ਸਾਈਡ ਤੋਂ ਮਰਜ਼ੀ ਬਹਿ ਜਾਓ, ਇਧਰੋਂ ਬਹਿ ਜਾਓ, ਉਧਰੋਂ ਬਹਿ ਜਾਓ।
ਚਲੋ ਖੋਲੋ ਫਿਰ, ਤੋਰ ਦਈਏ।
ਵੇਖੋ ਥਣ ਵੇਖ ਕਿੱਡਾ ਪਿਆਰਾ ਲੱਗਾ ਇਹਨੂੰ,
ਬਾਕੀ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਚੰਗੀਆਂ ਵਾ। ਹਾਂ, ਦੇਖ ਸਕਦੇ ਜੀ ਹਵਾਨਾ ਇਹਦਾ। ਬਾਕੀ ਜਿੰਨੀ ਵੀ ਆ ਚਲੋ ਸਫਾਈ 'ਚ ਆ, ਰੰਗ ਰੂਪ ਦੀ ਚੰਗੀ ਆ।
ਸਾਰੀ ਸਾਫ ਸੁਥਰੀ ਵੈੜ ਆ।
ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਇਹਦਾ ਹਰਪ੍ਰੀਤ ਜੀ ਸੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਸੰਤਾਲੀ ਹਜ਼ਾਰ ਚੋਂ ਕਰਨਾ ਇਹਦਾ ਮੁੱਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਵੱਛੀ ਅੱਜ ਤੋਂ ਨਾ ਪੰਜਾਂ ਛਾਂ ਦਿਨਾਂ ਤੱਕ ਨਾ ਪੰਦਰਾਂ ਸੋਲਾਂ ਕਿਲੋ ਦੁੱਧ ਤੇ ਚੱਲ ਜੇਗੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਫਿਰ ਕੋਈ ਭੂਰ ਛੱਟਾ ਨਹੀਂ, ਚਵਾਈ ਬਹੁਤ ਸਾਫ ਸੁਥਰੀ ਹੈ, ਕੋਈ ਵੰਗਾ ਨਹੀਂ, ਇਸ ਤਰ੍ਹਾਂ ਹੀ ਉਹਨਾਂ ਜਿਹੜਾ ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਠੀਕ ਹੈ, ਬਾਕੀ ਕੋ ਤੇ ਬਾਕੀ ਕੋ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ ਹੁਣ। ਤੇ ਹੁਣ ਆ ਗਈ ਆ ਮੱਝ, ਆ ਗਈ ਆ ਆਪਣੇ ਕੋਲ।
ਇਹ ਦੂਜਾ ਸੂਆ ਝੋਟੀ ਸੂਈ ਜੇ, ਇਹਨੂੰ ਮਹੀਨਾ ਹੋ ਗਿਆ ਸੂਈ ਨੂੰ, ਤੇ ਬੱਚਾ ਗਿਆ ਜੀ ਮਾਰੇ ਦਾ।
ਅੱਛਾ ਅੱਛਾ ਅੱਛਾ
ਤੇ ਅਸੀਂ ਉਹ ਪਰਸੋਂ ਦੀ ਉਹ ਮੈਂ ਲਿਆਂਦੀ ਆ, ਤੇ ਉਹਦਾ ਕੱਟਾ ਵੇਖ ਕੇ ਉਹ ਉਹਨਾਂ ਡਿੰਗਦੀ ਨਹੀਂ ਜਿੰਨਾ ਇਹ ਡਿੰਗੀ ਜਾਂਦੀ ਵੀ ਕੱਟਾ ਕਿੱਧਰ ਲੈ ਚੱਲੇ ਜੀ।
ਅੱਛਾ
ਪਰ ਆਪਣੇ ਮਾਨ ਆਪਣਾ ਇੱਕ ਸਿਸਟਮ ਆ ਹਰਪ੍ਰੀਤ ਜੀ, ਲਾਉਣ ਨੂੰ ਅਸੀਂ ਵੀ ਲਿਆ ਕੇ ਤੇ ਮਗਰ ਬੱਚਾ ਖੜਾ ਕਰਕੇ ਆਪਾਂ ਦੇ ਸਕਦੇ, ਪਰ ਆਪਣਾ ਉਹ ਕੰਮ ਨਹੀਂ।
ਇਹ ਆ ਵੀ ਜਿਸ ਤਰ੍ਹਾਂ ਪਿੱਛੋਂ ਆਈ ਉਸ ਤਰ੍ਹਾਂ ਹੀ ਜਾ।
ਜਿਸ ਤਰ੍ਹਾਂ ਪਿੱਛੋਂ ਆਈ ਉਸ ਤਰ੍ਹਾਂ ਹੀ ਆ। ਫਿਰ ਪਹਾੜਾ ਪਾਓ, ਥਾਪੀ ਮਾਰੋ, ਥੱਲੇ ਪੈ ਜਾਓ।
ਹਾਂਜੀ। ਅੱਛਾ, ਠੰਡੀ ਸੀਲ ਪੂਰੀ ਆ ਕਿ।
ਹਾਂ, ਠੰਡੀ ਸੀਲ ਆ।
ਤੇ ਦੁੱਧ ਹੁਣ
ਦੁੱਧ ਆ ਮੌਕੇ ਅੱਠਾਂ ਤੋਂ ਬਾਹਰ ਹੋਊਗਾ, ਅੱਠ ਕਿਲੋ ਦੀ ਗਰੰਟੀ ਦੇ ਕੇ ਤੋਰਾਂਗੇ।
ਤੋਰੋ। ਹਾਂ, ਬਾਕੀ ਇਹ ਆ ਵੀ ਚਲੋ ਸੋਹਣੀ ਝੋਟੀ ਆ
ਹਾਂਜੀ ਹਾਂ, ਨਿੱਘਾ
ਸਿੰਗੀ ਸੁੰਗੀ ਵੇਖੋ,
ਤੇ ਜੰਮੀ ਪਲੀ ਚੰਗੀ ਆ।
ਨਿੱਘਾ ਸਿੰਘ, ਫਿਰ ਠੰਡੀ ਧੀਰੀ ਆ।
ਤੇ ਕਰੀ ਆ ਥਾਣੇ ਤੇ ਦੇਖ ਸਕਦੇ ਜੇ, ਚੰਗੇ ਗੈਪ ਤੇ ਥਾਣੇ ਤੇ ਮਿਲਕਮੈਨ ਵੀ ਚੰਗੀ ਮੋਟੀ ਲੱਗੀ ਆ। ਚਲੋ ਲੈ ਜਾ ਫਿਰ ਤੋਰ ਤੋਂ। ਆ ਦੇਖ ਸਕਦੇ ਜੀ। ਬਾਕੀ ਫਿਕਸ ਜੇ ਨਿੱਗਰ ਹਵਾਨੇ ਦੀ ਆ ਥੱਲਿਆਂ। ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਵੀ ਅੱਠ ਲੀਟਰ ਹੁਣ ਹੈਗਾ ਪੱਕਾ। ਜਦ ਤਰ੍ਹਾਂ ਜੰਮੀ ਪਲੀ ਇਹ ਵੀ ਚੰਗੀ ਆ, ਸੋਹਣੀ ਝੋਟੀ ਆ।
ਹਰਪ੍ਰੀਤ ਜੀ, ਝੋਟੀ ਦੀ ਹੈਗੀ ਨੱਬੇ ਹਜ਼ਾਰ ਦੀ, ਹੁਣ ਬੱਚਾ ਨਾ ਹੋਣ ਕਰਕੇ ਝੋਟੀ ਦੇ ਦਾਂਗੇ ਪੈਂਹਠ ਹਜ਼ਾਰ ਚ, ਮਾਨਤਾਨ ਕਰਾਂਗੇ ਪੈਂਹਠ ਹਜ਼ਾਰ ਚ ਮਾਨਤਾਨ ਕਰਾਂਗੇ।
ਹਾਂਜੀ ਹਾਂਜੀ। ਅੱਛਾ, ਪੈਂਹਠ ਹਜ਼ਾਰ ਚੋਂ ਕਰੋਗੇ ਮਾਨਤਾ?
ਇਹ ਕੋਈ ਵੀਰ ਲੈ ਜਾਂਦਾ, ਸਾਰਾ ਸੂਆ ਚੋਵੇ ਝੋਟੀ, ਫਿਰ ਅਗਲੇ ਸਾਲ ਡੇਢ ਲੱਖ ਦੀ ਉਹਨੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਵੇਖੋ ਨਿੱਘਾ ਨਿੱਘਾ ਸਿੰਘ ਆ, ਫਿਰ ਠੰਡੀ ਧੀਰੀ, ਇੱਥੋਂ ਮੂੰਹ ਵੜ ਲਓ ਇਸ ਤਰ੍ਹਾਂ ਹੀ, ਕੋਈ
ਸਿੰਗੀ ਵੇਖੋ, ਸਿੰਗੀ ਤੋਂ।
ਠੀਕ ਹੈ।
ਗੱਲ ਨਹੀਂ। ਆਵੇ
ਠੀਕ ਹੈ। ਸ਼ਾਂਤ ਸੁਭਾਅ ਦੀ ਆ ਕਿ।
ਸ਼ਾਂਤ ਸੁਭਾਅ ਦੀ, ਕੋਈ ਗੱਲ ਨਹੀਂ। ਤੁਹਾਨੂੰ ਤਾਂ ਦੱਸ ਦਿੱਤਾ ਵੀ ਉਹਦਾ ਉਹ ਨਹੀਂ, ਉਹ ਨਹੀਂ ਕਰਦੀ ਜਿੰਨਾ ਇਹ ਕੱਟੇ ਦਾ ਕਰੀ ਜਾਂਦੀ।
ਤੇ ਆਵੇ। ਠੀਕ ਆ।
ਹਾਂਜੀ,
ਤੇ ਆ ਜਿਹੜੀ ਕਾਂ ਜੇ ਹੁਣ, ਇਹ ਵੀ ਸੂਈ ਸਵਾਈ ਆ ਤੇ ਮਗਰ ਵੀ ਵੱਛੀ ਆ।
ਇਹ ਵੀ ਸੂਈ ਸਵਾਈ ਜੇ, ਇਹਨੂੰ ਉਹ ਵੱਛੀ ਵਿਖਾ ਲਓ।
ਇਹਦੀ ਵੱਛੀ ਉਹ ਵੱਜੀ ਆ। ਤੇ ਇਹਦੇ ਕੋਲ ਕਿੰਨਾ ਦੁੱਧ?
ਇਹ ਮੌਕਾ ਇਹਦੇ ਕੋਲ ਗਿਆਰਾਂ ਬਾਰਾਂ ਕਿਲੋ ਦੁੱਧ ਜੇ।
ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ, ਆਹ ਦਿਖਾ ਦਿਓ ਵੀਰਾਂ ਨੂੰ ਥਾਂ,
ਠੰਡੀ ਯਾਤਰਾ ਤੇ ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ।
ਆਹ ਵੇਖ ਲਓ,
ਲੈ ਜਾ।
ਆਹ ਬੱਚਾ ਜੀ ਇਹਦਾ ਦਿਖਾ ਦਿਓ ਵੀਰਾਂ ਨੂੰ।
ਆਹ ਵੱਛੀ ਆ।
ਆਹ ਵੇਖੋ, ਦਿਖਾ ਦੋ ਵੀ ਕੰਮ। ਤੇ ਚੋਣ ਚੋਣ ਜਵਾਬ ਬਹੁਤ ਸੋਹਣਾ, ਓਕੇ ਆ, ਜਿਹੜੀ ਮੋਟੀ ਧਾਰ ਜੀ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਸਿਰਫ ਇੱਕ ਸੌ ਰੁਪਈਆ ਛੋਟ ਕਰਾਂਗੇ ਅਠਾਈ ਹਜ਼ਾਰ ਚੋਂ।
ਹਾਂਜੀ। ਅੱਛਾ, ਅਠਾਈ ਹਜ਼ਾਰ ਦੀ ਜਿਹੜੀ ਦੇ ਦੇਣੀ ਹੈ।
ਹਾਂਜੀ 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 ਕੋਈ ਵੀਰ ਇਹ ਨਾ ਆਖੇ ਵੀ ਬਾਈ ਲੈ ਲਓ, ਤੇਈ ਲੈ ਲਓ, ਪਤਾ ਕੀ ਗੱਲ, ਫਿਰ ਫੋਨ ਆਉਂਦੇ ਆ ਤੇ ਫਿਰ ਚੁੱਕਣੇ ਮੁਸ਼ਕਲ ਹੋ ਜਾਂਦੇ ਆ ਫਿਰ।
ਹਾਂਜੀ,
ਤੇ ਆਪਾਂ ਜਿੰਨੀ ਉਹਨੇ ਉਹਨੇ ਰੇਟ ਪਾਏ ਆ ਫਿਕਸ ਜੀ।
ਠੀਕ ਹੈ ਜੀ।
ਹਾਂਜੀ, ਇਹਦਾ ਅਠਾਈ ਹਜ਼ਾਰ ਚੋਂ ਇੱਕ ਸੌ ਰੁਪਈਆ ਛੋਟ ਕਰ ਦਾਂਗੇ ਜੀ।
ਤੇ ਹੁਣ ਜਿਹੜੀ ਮੱਝ ਵਿਖਾਉਣੀ ਉਹਦਾ ਬੱਚਾ ਜੇ ਤਾਜ਼ਾ ਤਾਜ਼ਾ ਹੀ ਬੱਚਾ ਆ, ਆਹ ਦੇਖ ਸਕਦੇ ਜੀ।
ਹਾਂਜੀ, ਆਹ ਜੇ ਅੱਠਾਂ ਸੱਤਾਂ ਦਿਨਾਂ ਦੀ ਸੂਈ ਜੇ।
ਕਿੰਨਾ ਇਹਦੇ ਕੋਲ ਦੁੱਧ?
ਇਹਦੇ ਕੋਲ ਇਸ ਮੌਕਾ ਹਰਪ੍ਰੀਤ ਜੀ ਜਿਹੜਾ ਆਪਾਂ ਚਵਾਈ ਕੀਤੀ ਆ, ਨੌ ਕਿਲੋ ਦੁੱਧ ਜੀ।
ਅੱਛਾ, ਨੌ ਲੀਟਰ ਹੈਗਾ।
ਹਾਂਜੀ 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 ਵੱਧ ਗਈ ਅਜੇ ਤੇ ਦੁੱਧ ਜ਼ਿਆਦਾ ਨਹੀਂ, ਦਸ ਗਿਆਰਾਂ ਕਿਲੋ ਬਾਰਾਂ ਕਰ ਜੇਗੀ ਜੀ।
ਅਜੇ ਤਾਂ ਵੱਧ ਜੂਗੀ ਦੁੱਧੋਂ। ਕਿੰਨਾ ਕਰੀ ਜਾਊਗੀ? ਦਸ ਗਿਆਰਾਂ ਲੀਟਰ ਜਿਹੜਾ ਦੁੱਧ ਦੇਈ ਜਾਊਗੀ।
ਹਾਂਜੀ ਹਾਂਜੀ।
ਖੋਲੋ ਹਾਂ, ਫਿਰ ਤੋਰ ਦਈਏ। ਬਾਕੀ ਇਹ ਆ ਵੀ ਉਤਰਾ ਕੱਦ ਕਾਠ ਚੰਗਾ ਵਾ, ਥੱਲੇ ਵੀ ਸਫਾਈ ਜਿਹਾ, ਸਿੰਗ ਥੋੜਾ ਤਾਂ ਨੂੰ ਕਰਕੇ ਮੋੜਿਆ ਵਾ ਇਹਨੇ।
ਬਾਪੂ ਵਿਚਾਰਾ ਬਜ਼ੁਰਗ ਸੀ ਜਿੰਨਾ ਕੋਲ ਲਿਆਂਦੀ ਆ, ਬੱਚਾ ਉਹਨਾਂ ਦਾ ਛੋਟਾ ਸੀ। ਹੈ ਵੀ ਪਤਲੀ ਚਮੜੀ ਦੀ ਆ ਤੇ ਚੋਣ ਚਵਾ ਬੜਾ ਸਾਫ ਸੁਥਰਾ ਜੀ।
ਤੇ ਆਹ ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤਾਂ। ਤੇ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਇਹਦਾ ਹਰਪ੍ਰੀਤ ਜੀ ਇਹਦਾ ਪੈਂਹਠ ਹਜ਼ਾਰ ਚ ਮਾਨਤਾਨ ਕਰ ਦੇਣਾ, ਪੈਂਹਠ ਚ ਮਾਨਤਾਨ ਕਰ ਦੇਣਾ ਜੀ।
ਅੱਛਾ, ਇਹਦਾ ਵੀ ਪੈਂਹਠ ਚੋਂ ਕਰਨਾ ਮਨ ਤਾਂ। ਪੈਂਹਠ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਇਹ ਲੈ ਜੇ, ਹਨਾ।
ਤੇ ਭਾਵੇਂ ਇਹ ਲੈ ਜੇ ਸੰਤਾਲੀ ਦੀ, ਭਾਵੇਂ ਇਹ ਲੈ ਜੇ ਅਠਾਈ ਦੀ, ਉਹਦਾ ਜਿਹੜਾ ਫੋਨ ਤੇ ਕਰ ਦਾਂਗੇ ਵੱਡੀ ਗਾਂ ਦਾ।
ਠੀਕ ਆ,
ਕੋਈ ਵੀਰ ਫੋਨ ਲਾਵੇ ਤੇ ਦੇ ਦਾਂਗੇ।
ਠੀਕ ਹੈ,
ਫੋਨ ਲਾਵੇ, ਮਾਲ ਜਿਹੜਾ ਸਾਫ ਸੁਥਰਾ, ਫਿਰ ਚੋਣ ਚਵਾ ਬਹੁਤ ਸੋਹਣੀਆਂ ਮਈਆਂ, ਆਹ ਜਿਹੜੀ ਮੋਟੀ ਧਾਰ ਜੇ, ਕੋਈ ਭੂਰ ਛੱਟਾ ਨਹੀਂ ਕਿਸੇ ਦੇ ਵਿੱਚ ਵੀ।
ਠੀਕ ਹੈ ਜੀ, ਠੀਕ ਹੈ ਜੀ।
ਕੋਈ ਥਾਂ ਦੀ ਬਾਤ ਘਾਟ ਨਿਕਲੇ।
ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀਆਂ ਕਰਕੇ ਤੇ ਵੇਖ ਚਾਖ ਕੇ ਤੇ ਫਿਰ ਪਸ਼ੂ ਖਰੀਦਣ।
ਹਾਂਜੀ ਹਾਂਜੀ। ਫਿਰ ਤਾਜ਼ੀਆਂ ਸੂਈਆਂ, ਇਹਨਾਂ ਦਾ ਕੀ ਆ, ਆਪਣਾ ਆਣ ਕੇ ਤਸੱਲੀ ਕਰਕੇ ਕੋਈ ਵੀ ਵੀਰ ਖੜ ਸਕਦਾ ਜਿੰਨਾ ਪੈਸੇ ਦੇਣੇ ਆ।
ਠੀਕ ਹੈ ਜੀ।